ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਇੱਕ ਵੀਡੀਓ ਜਿਹੜੀ ਬੜੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਹੁਣੇ ਤੁਸੀਂ ਇਹ ਵੀਡੀਓ ਦੇਖੋਗੇ, ਤੁਹਾਡੇ ਨਾਲ ਵੀਡੀਓ ਜਿਹੜੀ ਦਾਸ ਚਲਾਏਗਾ। ਇੱਕ ਬਜ਼ੁਰਗ ਜੋ ਬਲਦੀ ਚਿਖਾ ਦੇ ਵਿੱਚੋਂ ਨਿਕਲਦਾ ਹੈ ਤੇ ਬੜੀਆਂ ਘਟਨਾਵਾਂ ਗੁਰੂ ਪਿਆਰੇ ਵਾਪਰੀਆਂ ਵੀ ਨੇ ਇਤਿਹਾਸ ਵਿੱਚ ਵੀ, ਹੁਣ ਦੇ ਸਮੇਂ ਵਿੱਚ ਕਲਯੁੱਗ ਦੇ ਵਿੱਚ, ਕਿ ਜਿਹੜੇ ਮਰੇ ਬੰਦੇ ਜਿਉਂਦੇ ਹੋਏ ਨੇ ਜਾਂ ਜਿਨ੍ਹਾਂ ਦੇ ਸਮਾਂ ਰਹਿੰਦਾ ਹੈ, ਮੁੜ ਕੇ ਜਿਉਂਦੇ ਹੋ ਜਾਂਦੇ ਨੇ। ਇਹ ਹਿੰਦੂ ਧਰਮ ਦਾ ਕੋਈ ਬੰਦਾ ਬਜ਼ੁਰਗ ਹੈ। ਕਈ ਕਹਿੰਦੇ ਨੇ ਵੀ ਇਹ ਫੇਕ ਵੀਡੀਓ ਹੈ ਜਾਂ ਬਣਾਈ ਹੋਈ ਹੈ ਜਾਂ ਡਰਾਮਾ ਕੀਤਾ ਹੋਇਆ ਹੈ। ਕਈ ਕਹਿੰਦੇ ਇਹਦੇ ਕਫਨ ਨਹੀਂ ਪਾਇਆ ਹੋਇਆ। ਹੁਣ ਤੁਸੀਂ ਗੁਰੂ ਪਿਆਰੋ ਸੰਗਤ ਨੇ ਫੈਸਲਾ ਕਰਨਾ ਹੈ ਇਹ ਸੱਚ ਕੀ ਹੈ, ਜਾਂ ਜਿਨ੍ਹਾਂ ਨੂੰ ਇਸ ਵੀਡੀਓ ਬਾਰੇ ਕੋਈ ਸੱਚਾਈ ਪਤਾ ਹੈ, ਉਹ ਵੀ ਦੱਸਣ ਦੀ ਕਿਰਪਾਲਤਾ ਕਰਿਓ। ਤੇ ਵੀਡੀਓ ਦੇਖੋ ਤੇ ਵੀਡੀਓ ਨੂੰ ਸ਼ੇਅਰ ਕਰੋ ਵੱਧ ਤੋਂ ਵੱਧ ਤੇ ਦੱਸੋ। ਪਰ ਜੇ ਆਪਾਂ ਪਰਮਾਤਮਾ ਦੀ ਹੋਂਦ ਨੂੰ ਮੰਨਦੇ ਹਾਂ, ਇਹ ਹੋ ਸਕਦਾ ਹੈ, ਕਿਉਂਕਿ ਹੋ ਸਕਦਾ ਗੁਰੂ ਪਿਆਰਿਓ, ਵੈਸੇ ਗੁਰਬਾਣੀ ਕਹਿੰਦੀ ਹੈ, ਜਿਹਦੀ ਵਧੀ ਹੋਵੇ ਤੇ ਉਹਨੂੰ ਕੋਈ ਮਾਰ ਨਹੀਂ ਸਕਦਾ। ਤੇ ਇੱਧਰ ਅੱਗ ਲੱਗੀ ਹੋਈ ਚਿਖਾ ਦੇ ਵਿੱਚੋਂ, ਤੇ ਬਲ ਜਦੋਂ ਉਹਦੇ ਸਵਾਸ ਕਹਿ ਲਓ ਜਾਂ ਉਹ ਜਾਗਿਆ, ਸਵਾਸ ਉਹਦੇ ਵਾਪਸ ਆਏ ਨੇ, ਇੱਕਦਮ ਉੱਠਿਆ। ਵੀਡੀਓ ਦੀ ਕੀ ਸੱਚਾਈ ਹੈ ਸੰਗਤ ਜੀ, ਦੇਖੋ ਤੇ ਵੀਡੀਓ ਨੂੰ ਸ਼ੇਅਰ ਕਰੋ ਤੇ ਕਮੈਂਟਾਂ ਦੇ ਵਿੱਚ ਆਪਣੀ ਰਾਏ ਲਿਖੋ ਤੇ ਚੈਨਲ ਦੇ ਨਾਲ ਜੁੜੇ ਰਹੋ ਤੇ ਆਪਣੇ ਵਿਚਾਰ ਜ਼ਰੂਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।